ਦਲਿਤਾਂ ਦੀ ਇ*ਜ਼ਤ ਲੁੱਟ ਕੇ ਗੁੰਮ ਹੋ ਗਿਆ ਜੰਗਲ 'ਚ, ਰਾਜਾ ਹੀ ਆ, ਰੋਬਿਨਹੁੱਡ ਤਾਂ ਨਹੀਂ ਹੈਗਾ?
ਸਰ, ਅਸੀਂ ਉਹ ਕਰ ਲੈਂਦੇ ਜੀ, ਕੰਪਲੀਟ ਟੈਸਟ ਕਰਾਂਗੇ ਜੀ ਸਰ, ਡੈਫੀਨੇਟਲੀ।
ਕੱਲ ਇਹ ਤਰਨਤਾਰਨ ਸੀ, ਇਹ ਸੋਕੇ ਪਾਏ ਆ।
ਸਰ, ਕੱਲ੍ਹ ਚੈੱਕ ਕੀਤਾ ਸਰ, ਪਰ
ਠੀਕ ਹੋ ਗਿਆ। ਫੇਰ ਆ ਜਾਓ ਜੀ, ਕੱਲ ਇਹ ਨਵਾਂ ਸ਼ਹਿਰ, ਉਹਦੀ ਹੀ ਜਾਤ ਪਰਖ ਲਈ, ਉਹਦਾ ਹੀ ਰੰਗ ਕਾਲਾ ਕੋਲਾ।
ਸਰ, ਇਹਨਾਂ ਜੀ ਜਦੋਂ ਬੰਦੇ ਦਾ ਜੇ ਕਹਿ ਦਈਏ ਮਾੜਾ ਟਾਈਮ ਆਇਆ ਨਾ ਜੀ, ਉਹ ਨਕਲ ਕਰਨੀ ਚਾਹੁੰਦੇ ਕਿਸੇ ਦੀ, ਪਰ ਉਹ ਨਕਲ ਹੋਈ ਨਹੀਂ ਇਹਨਾਂ ਕੋਲ। ਜਿੱਦਾਂ ਕਹਿ ਦਈਏ ਵੀ ਇਹਨਾਂ ਨੇ ਬੜਾ ਉਹ ਕੋਈ ਆਪਣੀ ਲੈਂਗੁਏਜ ਜਿਹੜੀ ਗਲਤ ਹੈ ਜੀ। ਪਹਿਲੋਂ ਅਸੀਂ
ਮੈਨੂੰ ਦੇ ਦਿਓ, ਮੈਂ 24 ਘੰਟੇ 'ਚ ਕਢਾ ਦਿੰਦਾ।
ਕਰਵਾ ਦਾਂਗੇ, ਕਰਵਾ ਲਾਂਗੇ ਸਰ, ਅਸੀਂ ਕਰਵਾ ਲਾਂਗੇ ਜੀ, ਕਰਵਾ ਲੈਂਦੇ ਜੀ ਅਸੀਂ।
ਐਦਾਂ ਭੇਜ ਕੇ ਮੈਂ ਹੁਣੇ ਕਢਾ ਲੈਂਦਾ।
DSP Hargurdev Singh sir, Hargurdev Singh.
DSP ਬੈਠ।
Thank you sir. 4 ਤਰੀਕ ਨੂੰ FIR ਦਰਜ ਹੋਈ ਸਰ, 3 ਤਰੀਕ ਨੂੰ ਕੰਪਲੇਂਟ ਮਿਲੀ ਸੀ ਸਰ, ਤੇ 3 ਤੋਂ ਬਾਅਦ 4 ਤਰੀਕ ਨੂੰ ਇਹਦੇ 'ਚ ਡੀਏ ਲੀਗਲ ਦੀ ਰਾਏ ਲੈਣ ਤੋਂ ਬਾਅਦ ਐਸਐਸਪੀ ਸਾਹਿਬ ਵੱਲੋਂ ਸਾਈਬਰ ਪੁਲਿਸ ਸਟੇਸ਼ਨ ਵਿੱਚ ਪਰਚਾ ਦਰਜ ਹੋਇਆ ਸਰ।
ਓਕੇ, 4 ਤਰੀਕ ਨੂੰ।
ਹਾਂਜੀ ਸਰ।
ਅੱਜ ਤਰੀਕ ਹੋ ਗਈ 10।
ਜੀ ਸਰ, ਇਸ
ਪਿਛਲੇ 5 ਦਿਨਾਂ ਚ ਵਿਚਾਲੇ ਕਿਆ ਕੀਤਾ, ਉਹ ਰਿਪੋਰਟ ਚਾਹੀਦੀ ਮੈਨੂੰ। ਇਹੀ ਹੈ ਨਾ?
ਸਰ, ਇਹਦੇ 'ਚ ਮਦਈ ਸ਼੍ਰੀ ਸਰਬਜੋਤ ਸਿੰਘ ਜੀ ਨੂੰ ਕਾਲ ਕੀਤੀ ਸੀ ਸਰ। ਉਹ ਕੱਲ੍ਹ ਹੀ ਸ਼ਾਮ ਨੂੰ ਤਫਤੀਸ਼ ਹੋਏ ਹੈ ਸਰ ਇਹਦੇ ਵਿੱਚ, ਤੇ ਕੱਲ੍ਹ ਉਹਨਾਂ ਕੋਲ ਸਰ ਸਰਟੀਫਿਕੇਟ ਲਿਆ ਸੀ, ਨਾਲ ਜਿਹੜੀ ਸਰ ਇਹ ਲੈਕਚਰ ਉਹਨਾਂ ਨੇ ਕੀਤਾ ਰਾਜਾ ਵੜਿੰਗ ਦੇ ਸਰ, ਉਹਦੀ ਲੈਕਚਰ ਦੀ ਪੈਨ ਡਰਾਈਵ।
ਰੋਜ਼
ਹਾਂਜੀ
ਪੰਜਾਬ ਪੁਲਿਸ ਕਮੇਟੀ ਦੇ ਮੁਕੱਦਮਾ ਦੀ ਤਫਤੀਸ਼ ਵੱਲੋਂ ਸਰਬਜੋਤ ਸਿੰਘ। ਇਹਦਾ ਮਤਲਬ ਜਿਹੜਾ ਤੁਸੀਂ ਇਹ ਮੰਗ ਕੀਤੀ ਆ ਵੀਡੀਓ ਦੀ, ਪੈਨ ਡਰਾਈਵ ਦੀ, ਜਿੱਦਾਂ ਪਰਚਾ ਦਰਜ ਕੀਤਾ ਉਦੋਂ ਤੁਹਾਡੇ ਕੋਲ ਹੈ ਨਹੀਂ ਸੀ?
ਸਰ। ਸਰ ਨਹੀਂ ਸਰ, ਉਹ ਨਹੀਂ ਸੀ।
ਫਿਰ ਪਰਚਾ ਕਿੱਦਾਂ ਦਰਜ ਕੀਤਾ?
ਤੇ ਸਰ ਕੰਪਲੇਂਟ ਆਈ ਸੀ ਤੇ ਵੀਡੀਓ ਵਾਇਰਲ ਹੋਈ ਸੀ ਜਿਹੜੀਆਂ ਉਹਨਾਂ ਦੇ ਆਧਾਰ ਤੇ ਕੀਤਾ ਸੀ ਸਰ, ਡਾਊਨਲੋਡ ਵੀ ਕੀਤੀਆਂ ਸੀ ਕੁਛ ਜਿਹੜੀਆਂ ਕਿ ਉਹਨਾਂ ਦੇ ਆਧਾਰ
ਹਾਂ, ਫਿਰ ਦੂਜੀ ਵਾਰੀ ਪੈਨ ਡਰਾਈਵ ਤੇ ਵੀਡੀਓ ਕਿਉਂ ਮੰਗੀ ਹੈ?
ਤੇ ਸਰ ਉਹਦੀ ਓਰੀਜਨਲਿਟੀ ਜਾਣਨ ਵਾਸਤੇ ਸਰ ਚਾਹੀਦੀ ਸੀ ਸਰ।
ਜੀ ਠੀਕ।
ਜੀ ਸਰ, ਅਜੇ ਉਹ 'ਚ ਟੈਕਨੀਕਲ ਵੀ ਆਉਣਾ ਇਹਦੇ ਵਿੱਚ ਸਰ, ਅਸੀਂ 65B ਦਾ ਸਰਟੀਫਿਕੇਟ ਵੀ ਲੈਣਾ ਟੈਕਨੀਕਲ ਸੈੱਲ ਤੋਂ ਵੀ ਉਹ ਕੋਈ ਉਹਦੇ 'ਚ ਛੇੜਖਾਨੀ ਨਹੀਂ ਕੀਤੀ ਗਈ।
ਛੇੜਖਾਨੀ ਨਹੀਂ ਕੀਤੀ। ਤਿਆਰੀ ਕੀਤੀ?
ਸਰ, ਇਹ ਇਨਵੈਸਟੀਗੇਸ਼ਨ ਸੰਬੰਧ ਵਿੱਚ ਹੀ ਸਰ ਮੈਂ ਉਹ ਚਾਹੁੰਦੇ ਸਰ, ਇਹਦੇ 'ਚ ਅਸੀਂ ਰੇਡ ਵੀ ਕਰ ਚੁੱਕੇ ਹਾਂ। ਇਹਦੇ 'ਚ ਸਾਨੂੰ ਸਰ ਸਾਨੂੰ ਥੋੜ੍ਹੀ ਇਨਫੋਰਮੇਸ਼ਨ ਮਿਲੀ ਸੀ ਕਿ ਏਅਰਪੋਰਟ ਜਲੰਧਰ ਆ ਰਹੇ ਸਰ ਉੱਥੇ, ਤੇ ਉੱਥੇ ਅੰਮ੍ਰਿਤਸਰ ਸਰ।
ਰੇਡ ਕਿੱਥੇ ਕੀਤੀ?
ਫਿਰ ਸਾਡੀ ਸਰ ਅਸੀਂ ਨਾਲ ਸਾਡੇ ਐਸਪੀਡੀ ਸਾਹਿਬ ਸੀ, ਹੋਰ ਵੀ ਡੀਐਸਪੀ ਸਾਹਿਬਾਨ ਸੀ, ਫਿਰ ਅਸੀਂ ਉਹ ਵੀ ਹੋਇਆ ਸੀ।
ਹਾਂ, ਤਰਨ ਤਾਰਨ ਹੈ ਨਹੀਂ ਚੋਣ ਰੈਲੀ 'ਚ?
ਨਹੀਂ ਸਰ, ਤਰਨ ਤਾਰਨ ਸਰ ਉੱਥੇ ਜਾ ਕੇ ਦੇਖਿਆ ਸਰ, ਬਾਕੀ ਪਿੰਡ ਦਾ ਪਤਾ ਲੱਗ ਗਿਆ ਸੀ ਵੀ ਕਿਹੜੇ ਪਿੰਡ ਦੇ ਵਿੱਚ ਇਹਨਾਂ ਨੇ ਲੈਕਚਰ ਕੀਤਾ ਸਰ।
ਹਾਂ, ਫਿਰ
ਹਾਂਜੀ ਸਰ, ਪਰ ਜਲਦੀ ਸਰ ਅਸੀਂ ਕਰ ਲਾਂਗੇ ਸਰ, ਇਹਨੂੰ ਕੰਪਲੀਟ ਕਰ ਲਾਂਗੇ ਸਰ। ਜੀ ਸਰ, ਇਹ ਸਰ।
ਕੱਲ੍ਹ ਇਹ ਤਰਨਤਾਰਨ ਸੀ, ਇਸ ਵਕਤ ਪਾਏ ਆ।
ਸਰ, ਕੱਲ੍ਹ ਚੈੱਕ ਕੀਤਾ ਸਰ।
ਠੀਕ ਹੋ ਗਿਆ।
ਹਾਂਜੀ।
ਫੇਰ ਆ ਜਾਓ ਜੀ, ਕੱਲ੍ਹ ਇਹ ਨਵਾਂ ਸ਼ਹਿਰ।
ਸਰ, ਸੋਰਸ ਲੱਗੇ ਸਾਡੇ ਸਰ।
ਪੋਸਟ ਪਈ ਉਹ।
ਹਾਂਜੀ, ਉਹ ਕਰ ਲਾਂਗੇ ਸਰ, ਅਸੀਂ ਕਰ ਲਾਂਗੇ।
ਫੋਨ ਚੱਲਦਾ ਹੋਣਾ ਆ।
ਉਹ ਕਰ ਲਾਂਗੇ ਸਰ। ਉਹ ਸਾਰਾ ਕੁਛ ਕਰ ਲਾਂਗੇ।
ਰਾਜਾ ਹੀ ਆ, ਰਾਬਿਨ ਹੁੱਡ ਤਾਂ ਨਹੀਂ ਹੈਗਾ।
ਸਰ, ਬਿਲਕੁਲ ਸਾਰਾ ਕੁਝ ਫਾਈਲ ਦੇਖੋ ਕੰਪਲੀਟ ਕੀਤੀ ਹੈ ਸਰ, ਬਿਲਕੁਲ।
ਹਾਂ? ਬਈ ਦਲਿਤਾਂ ਦੀ ਇੱਜ਼ਤ ਲੁੱਟ ਕੇ ਗੁੰਮ ਹੋ ਗਿਆ ਜੰਗਲ 'ਚ, ਰਾਜਾ ਹੀ ਆ, ਰਾਬਿਨ ਹੁੱਡ ਤਾਂ ਨਹੀਂ ਹੈਗਾ।
ਸਰ, ਅਸੀਂ ਉਹ ਕਰ ਲੈਂਦੇ ਜੀ ਕੰਪਲੀਟ। ਕਰਾਂਗੇ ਜੀ ਸਰ, ਬਿਲਕੁਲ ਡੈਫੀਨੇਟਲੀ।
ਇਹ ਕਿੰਨੇ ਦਿਨ ਚ ਇਹਦੀ ਰਿਪੋਰਟ ਕਰੋਗੇ ਵੀ ਇਹ ਵੀਡੀਓ ਜਿਹੜੀ ਆ, ਇਹਦਾ ਜਿਹੜਾ ਵੀਡੀਓ ਰਿਪੋਰਟ ਮੰਗਦੇ ਤੁਸੀਂ?
ਸਰ, ਟੈਕਨੀਕਲ ਤੇ ਸਰ ਹਫ਼ਤਾ 10 ਦਿਨ ਤੇ ਲੱਗ ਜਾਂਦੇ ਇਹਨੂੰ ਟੈਕਨੀਕਲ ਦੇ ਵਿੱਚ, ਜਿਹੜਾ 65B ਦਾ ਸਰਟੀਫਿਕੇਟ ਲੈਣਾ ਸਰ, ਉਹ ਇਹ ਸਰ ਟੈਕਨੀਕਲ ਸਰ ਤੋਂ ਹੀ ਸਰ ਮਿਲਣਾ।
ਕਿੱਥੋਂ ਮਿਲਣਾ ਉਹ? ਕਿੱਥੋਂ?
ਇਹ ਸਰ ਇੱਥੋਂ ਸਾਈਬਰ ਫਿਲੌਰ ਤੋਂ ਲਵਾਂਗੇ ਜਾਂ ਸਾਡੇ DIG office ਦੇ ਵਿੱਚ ਹੈਗਾ।
ਫੋਰੈਂਸਿਕ ਲੈਬ ਵਿੱਚੋਂ ਜਾਂ ਕਿੱਥੋਂ ਲੈਂਦੇ ਬੰਦਾ?
FSL lab ਤੋਂ।
ਜਿਹੜੀ ਮੋਹਾਲੀ ਆ ਉਹ?
ਸਰ, ਉੱਥੇ ਵੀ ਹੈਗੀ ਹੈ ਸਰ ਜੀ।
ਉਹ ਮੈਨੂੰ ਦੇ ਦਿਓ, ਮੈਂ 24 ਘੰਟੇ 'ਚ ਕਢਾ ਦਿੰਦਾ।
ਕਰਵਾ ਦਾਂਗੇ।
ਐਦਾਂ ਭੇਜ ਕੇ ਮੈਂ ਹੁਣੇ ਕਢਾ ਲੈਂਦਾ।
ਕਰਵਾ ਲਾਂਗੇ ਸਰ, ਅਸੀਂ ਕਰਵਾ ਲਾਂਗੇ ਜੀ। ਕਰਵਾ ਲੈਂਦੇ ਜੀ ਅਸੀਂ।
ਉਹਦਾ ਫਾਰਮੈਲਿਟੀ ਵੀ ਪੂਰੀ ਕਰਨੀ ਹੈ, ਭਾਸ਼ਣ ਤਾਂ ਦਿੱਤਾ ਹੀ ਹੈ ਨਾ, ਆਪਣੇ ਪੇਜ ਤੇ ਪਾਏ ਆ ਉਹਨਾਂ ਨੇ।
ਉਹ ਕਰਵਾ ਲੈਣਾ ਅਸੀਂ, ਕਰਵਾ ਲਾਂਗੇ।
ਅੱਜ ਤਰੀਕ ਕਿੰਨੀ ਹੋ ਗਈ? 10।
10। ਇਹ ਤੇ ਸਰ ਕਲੀਅਰ ਕੱਟ ਬਿਲਕੁਲ ਇਹਨਾਂ ਨੇ ਵੀ ਆਪ ਹੀ ਆਪਣੇ ਬਰਖਲਾਫ ਇਹਦਾ ਹੈਗਾ ਸਾਡੇ ਕੋਲ ਸਬੂਤ ਸਾਰਾ, ਅਸੀਂ ਇਹ ਸਾਰਾ ਕਰ ਲੈਣਾ ਕੰਪਲੀਟ ਜਿਹੜਾ। ਇਹ 100% ਅਸੀਂ ਅਰੈਸਟ ਵੀ ਕਰਾਂਗੇ।
DSP ਸਾਹਿਬ ਦੇਖੋ, ਸਰਦਾਰ ਬੂਟਾ ਸਿੰਘ।
ਸਰ, ਸਾਡੇ ਬੜੇ ਸਨਮਾਨਯੋਗ ਹੈ ਜੀ।
ਸਨਮਾਨਯੋਗ, ਪੰਜਾਬ ਦੀ ਸ਼ਖਸੀਅਤ, ਸਾਰੇ ਪੰਜਾਬੀਆਂ ਦਾ ਮਾਣ ਤਾਣ ਸੀ। ਤੇ ਉਸ ਤੋਂ ਬਾਅਦ ਅੱਠ ਵਾਰ ਦੇ MP।
MP sir, minister ਹੈ ਸਾਡੇ।
ਮਿਨਿਸਟਰ।
ਮਿਨਿਸਟਰ ਹੈ ਸਾਡੇ।
ਤੇ ਜਦੋਂ ਸਾਰੀ ਦੁਨੀਆ ਨੇ ਉਹਨੂੰ ਕੱਲਾ ਛੱਡਤਾ ਨਾ, ਸਾਰੀਆਂ ਪਾਰਟੀਆਂ ਨੇ, ਤੇ ਕੱਲਾ ਹੀ ਜਾ ਕੇ ਲੜ ਪਿਆ ਮੈਦਾਨ 'ਚ, ਤੇ ਜਲੌਰ ਤੋਂ MP ਬਣ ਗਿਆ ਆਜ਼ਾਦ।
ਸਰ। ਹਾਂਜੀ ਸਰ, ਲੜੇ ਜੀ।
ਐਡੀ ਵੱਡੀ ਸ਼ਖਸੀਅਤ ਪੰਜਾਬ ਛੱਡ ਕੇ ਰਾਜਸਥਾਨ ਤੋਂ ਖੜਾ ਹੋ ਗਿਆ।
ਜੀ ਸਰ, ਲੜੇ।
ਤੇ ਰਾਜਸਥਾਨ ਨੇ ਵੀ ਵੋਟਾਂ ਪਾਤੀਆਂ, ਉਹਨਾਂ ਨੇ ਵੀ ਮਾਣ ਸਨਮਾਨ ਕੀਤਾ। ਅਸੀਂ ਪੰਜਾਬੀਆਂ ਨੇ ਮਾਣ ਸਨਮਾਨ ਕਿਉਂ ਕਰਾਉਣਾ?
ਵੈਲ ਐਜੂਕੇਟਡ ਪਰਸਨ ਹੈ ਸਰ, ਉਸ ਟਾਈਮ ਤੇ MA ਤੇ ਇੱਕ ਇਹ ਵੀ ਸਰ ਕਾਫੀ
PhD Bundelkhand university ਤੋਂ।
PhD, ਫਿਰ ਸਰ ਕਾਫੀ ਲੈਂਗੁਏਜ ਦੇ ਉੱਤੇ ਇਹਨਾਂ ਦੀ ਪਕੜ ਸੀ, ਇੰਗਲਿਸ਼ ਦਾ ਫਲੋ ਬਹੁਤ ਜ਼ਿਆਦਾ ਸੀ।
ਦੇਖ ਲਓ ਜੀ।
ਮੈਂ ਭਾਸ਼ਣ ਸੁਣਿਆ ਸਰ।
ਬਹੁਤ ਸੋਹਣਾ, ਸ਼ਾਬਾਸ਼। ਫਿਰ ਨੈਸ਼ਨਲ ਕਮਿਸ਼ਨ ਦੇ ਚੇਅਰਮੈਨ।
ਚੇਅਰਮੈਨ ਸਰ, ਪਹਿਲੀ ਵਾਰ।
ਜਿਹੜੇ ਦਲਿਤਾਂ ਨੂੰ ਇਨਸਾਫ ਦਵਾਉਂਦੇ ਰਹੇ।
ਹਾਂਜੀ।
ਉਹਦੀ ਹੀ ਜਾਤ ਪਰਖ ਲਈ, ਉਹਦਾ ਹੀ ਰੰਗ ਕਾਲਾ ਕੋਰਾ।
ਸਰ, ਇਹਨਾਂ ਜੀ ਜਦੋਂ ਬੰਦੇ ਦਾ ਜੇ ਕਹਿ ਦਈਏ ਮਾੜਾ ਟਾਈਮ ਆਇਆ ਨਾ ਜੀ, ਉਹ ਨਕਲ ਕਰਨੀ ਚਾਹੁੰਦੇ ਆ ਕਿਸੇ ਦੀ, ਪਰ ਉਹ ਨਕਲ ਹੋਈ ਨਹੀਂ ਇਹਨਾਂ ਕੋਲ, ਜਿੱਦਾਂ ਕਹਿ ਦਈਏ ਵੀ ਇਹਨਾਂ ਨੇ ਬੜਾ ਉਹ ਵੀ ਆਪਣੀ ਲੈਂਗੁਏਜ ਜਿਹੜੀ ਗਲਤ।
ਇਸ ਮਾਮਲੇ ਦੇ ਵਿੱਚ
ਸਰ ਬਿਲਕੁਲ ਢਿੱਲ ਨਹੀਂ ਹੋਏਗੀ ਜੀ, ਇਹ ਸਾਨੂੰ
ਮੈਨੂੰ ਕਿੰਨੇ ਦਿਨਾਂ ਚ ਰਿਪੋਰਟ ਆਉਂਦੀ ਤੁਹਾਡੀ ਅਗਲੀ, ਕਿ ਡੇਲੀ ਅਪਡੇਟ ਤੇ ਪਾਵਾਂ ਤੁਹਾਨੂੰ?
ਨਹੀਂ ਸਰ, ਡੇਲੀ ਅਪਡੇਟ ਨਾ ਪਾਓ ਜੀ, 15 ਤੋਂ 20 ਦਿਨ ਤੇ ਦੇ ਦਿਓ ਸਰ, ਕਿਉਂਕਿ 60 ਦਿਨ ਦੇ ਵਿੱਚ ਅਸੀਂ ਇਨਵੈਸਟੀਗੇਸ਼ਨ ਕੰਪਲੀਟ ਕਰਨੀ ਕਰਨੀ ਹੈ ਜੀ। SC ST act ਲੱਗਿਆ ਸਰ, ਉਹ 'ਚ ਅਸੀਂ 60 ਡੇ ਦੇ ਵਿੱਚ ਕੰਪਲੀਟ ਕਰਨੀ ਹੈ ਜੀ ਸਾਰੀ ਇਨਵੈਸਟੀਗੇਸ਼ਨ ਜੀ, ਉਹ ਕਰ ਲੈਣੀ ਚਾਹੀਦੀ ਸੀ ਸਰ। ਵੀ ਸਾਡੀਆਂ ਟੀਮਾਂ ਸਰ ਬਣੀਆਂ ਵਾ ਬਿਲਕੁਲ ਸਰ, ਤੇ ਸਭ ਕੁਛ ਹੋ ਰਿਹਾ ਜੀ।
ਕਿੰਨੇ ਦਿਨ?
20 ਕੁ ਦਿਨ ਦੇ ਦਿਓ ਸਰ।
ਨਹੀਂ, 20 ਦਿਨ ਨਹੀਂ। ਇਹ ਤਾਂ ਇੱਦਾਂ ਆ ਵੀ
ਉਹ ਤਾਂ ਸਰ ਇਨਵੈਸਟੀਗੇਸ਼ਨ ਇਹ 60 ਡੇ ਦੇ ਵਿੱਚ ਕਰਨੀ ਹੈ ਕੰਪਲੀਟ, 60 ਦਿਨ ਦੇ ਵਿੱਚ ਕਰ ਲੈਣੀ ਹੈ ਜੀ ਅਸੀਂ।
ਇਹ ਤਾਂ ਇੱਦਾਂ ਹੈ ਨਾ ਵੀ ਜਿੱਦਾਂ ਖਰਗੋਸ਼ ਭੱਜਿਆ ਨਾ ਖੁੱਲ੍ਹੇ ਮੈਦਾਨ 'ਚ, ਤੇ ਸ਼ਿਕਾਰੀ ਆਪਣੇ ਕੁੱਤਿਆਂ ਦੀ ਸੰਗਲੀ ਫੜ ਲਏ।
ਕਰ ਲਾਂਗੇ ਸਰ ਅਸੀਂ। ਨਹੀਂ ਸਰ, ਤੁਸੀਂ ਫਿਕਰ ਹੀ ਨਾ ਕਰੋ, ਇਹ ਕਹਿੰਦੇ ਇਹ ਸਾਡੇ ਵਾਸਤੇ ਵੀ ਇੱਜ਼ਤ ਦਾ ਸਵਾਲ ਹੈਗਾ। ਅਸੀਂ ਇਹ ਕਰਕੇ ਸਰ ਨੂੰ ਵਿਸ਼ਵਾਸ ਦਿਵਾਉਂਦਾ, ਮੈਂ ਇਸ ਕਰਕੇ ਮੈਂ ਬੀਇੰਗ ਆਪਣੇ ਐਸਐਸਪੀ ਮੈਂ ਵਿਸ਼ਵਾਸ ਦਿਵਾਉਂਦਾ ਵੀ ਸਰ ਨੇ ਵੀ ਕਿਹਾ ਸੀ ਵੀ ਬਿਲਕੁਲ ਕਰਕੇ ਦਿਖਾਵਾਂਗੇ।
20 ਤਰੀਕ।
ਠੀਕ।
19, ਸੌਰੀ, ਨਵੰਬਰ, ਵੀਰਵਾਰ 20 ਨੂੰ ਆ ਗਿਆ। 19 ਨੂੰ ਕੇਸ ਲੱਗੇ ਆ। 19 ਨੂੰ ਕੇਸ ਲੱਗੇ ਆ। 20 ਤਰੀਕ।
ਜੀ sir, thank you sir.
ਕਮੀ ਨਾ ਰੱਖਿਓ।
ਬਿਲਕੁਲ ਸਰ, ਕੋਈ ਹੈ ਹੀ ਨਹੀਂ ਸਰ ਇਹਦੇ 'ਚ ਤੇ ਨਾਲੇ sir.
Chandar Consultants Limited Building Maintenance Handyman under Checkatrade platform is now available on your local London area. He has more than 5 years experience in same line. He used to work with reputed companies, agencies as well local builders with brothers. He is professional by plumbing, electrician, masonry, carpentering. For more information, please contact him at under Checkatrade platform www.checkatrade.com/921760. Chandar Consultants Limited. Call him on this number 079 4079 5686.
ਹੋਰ ਅਪਡੇਟ ਖਬਰਾਂ ਦੇਖਣ ਲਈ ਸਬਸਕ੍ਰਾਈਬ ਕਰੋ ਸਾਡਾ YouTube channel Azad TV ਅਤੇ ਲਾਈਕ ਕਰੋ ਸਾਡਾ Facebook page ਤੇ ਨਾਲ ਲੱਗੇ ਬੈਲ ਬਟਨ ਨੂੰ ਪ੍ਰੈਸ ਕਰੋ।